ਮਿੱਤਰ ਪਿਆਰਿਓ, ਸਾਡੇ ਸਮਾਜ 'ਚ ਛੋਟੇ-ਛੋਟੇ ਝਗੜੇ ਬਹੁਤ ਵੱਡੇ ਵਿਵਾਦਾਂ ਦਾ ਕਾਰਨ ਬਣ ਜਾਂਦੇ ਨੇ ਤੇ ਬਹੁਤ ਛੋਟੀ ਜੀ ਜ਼ਿੰਦਗੀ ਆ 4 ਦਿਨ ਦੀ, ਤੇ ਇਸ ਜ਼ਿੰਦਗੀ ਨੂੰ ਐਵੇਂ ਬੇਲੋੜੇ ਵਿਵਾਦਾਂ ਦੇ ਵਿੱਚ ਘੇਰ ਲਿਆ ਜਾਂਦਾ ਔਰ ਜ਼ਿਆਦਾਤਰ ਵਿਵਾਦ ਜਿਹੜੇ ਨੇ ਉਹ ਜ਼ਮੀਨਾਂ ਜਾਂ ਥੋੜੀਆਂ ਬਹੁਤ ਥਾਵਾਂ ਨੂੰ ਲੈ ਕੇ ਹੁੰਦੇ ਨੇ। ਇਸੇ ਤਰ੍ਹਾਂ ਦਾ ਮਾਮਲਾ ਇੱਥੇ ਵਾਪਰਿਆ ਤੇ ਅਸੀਂ ਤੁਹਾਨੂੰ ਦੋਨੇ ਪੱਖ ਸੁਣਾਵਾਂਗੇ। ਇਹ ਬਾਈ ਜੀ ਹੋਰੀ ਖੜੇ ਨੇ, ਇਹਨਾਂ ਦਾ ਪੱਖ ਵੀ ਤੇ ਦੂਜੀ ਧਿਰ ਜਿਹੜੀ ਉਹ ਸਕੂਲ ਵਾਲੀ ਹੈ, ਉਹਨਾਂ ਦਾ ਪੱਖ ਵੀ ਤੁਹਾਨੂੰ ਲਾਸਟ ਦੇ ਉੱਪਰ ਸੁਣਾਵਾਂਗੇ। ਤੇ ਆਪਾਂ ਗੱਲ ਕਰਦੇ ਹਾਂ, ਆਪਣੇ ਨਾਲ ਗੁਰਤੇਜ ਸਿੰਘ ਜੀ ਨੇ। ਗੁਰਤੇਜ ਸਿੰਘ ਜੀ, ਕੀ ਮਸਲਾ ਤੁਹਾਡਾ ਤੇ ਕਿੱਦਾਂ ਵਾਪਰੀ ਸਾਰੀ ਕਹਾਣੀ?
ਸਰ, ਮੇਰੀ ਇੱਕ ਨਿਸ਼ਾਨ ਅਕੈਡਮੀ ਔਲਖ ਦੇ ਨਾਲ ਜ਼ਮੀਨ ਲੱਗਦੀ ਹੈ, 5 ਕਨਾਲਾਂ 2 ਮਰਲੇ, ਜਿਸ ਦੇ ਵਿੱਚ ਜਮ੍ਹਾਂਬੰਦੀ ਮੇਰੇ ਕੋਲੇ ਆ, ਗਰਦੌਰੀ ਵੀ ਮੇਰੇ ਕੋਲੇ ਆ, ਇੰਤਕਾਲ ਵੀ ਮੇਰਾ ਸਾਰਾ ਹੋਇਆ ਜੀ, ਮੇਰੀ ਵਾਈਫ ਦੇ ਨਾਂ। ਉਹ 2 ਕਨਾਲਾਂ ਜ਼ਮੀਨ ਉਹ ਨਿਸ਼ਾਨ ਅਕੈਡਮੀ ਵਾਲੇ ਮੇਰੀ ਨੱਪਣੀ ਚਾਹੁੰਦੇ ਆ ਜੀ, ਉਹ ਛੱਡ ਨਹੀਂ ਰਹੇਗੇ। ਜਦ ਕਿ ਮੇਰੇ ਘਰ ਵਾਲੀ ਘਰੇ ਸੀਗੀ, ਮੇਰਾ ਬੱਚਾ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਬੀਕਾਮ ਦੀ ਪੜ੍ਹਾਈ ਕਰ ਰਿਹਾ, ਜਦ ਕਿ ਉਹਨਾਂ ਤੇ ਵੀ ਪਰਚਾ ਕਰਾਤਾ ਉਹ ਜ਼ਮੀਨ ਨੂੰ ਨੱਪਣ ਦੇ ਮਾਰਿਆਂ ਨੇ।
ਅੱਛਾ।
ਇਹ ਕਹਾਣੀ ਹੈ ਸਰ।
ਅੱਛਾ, ਤੇ ਤੁਹਾਡੇ ਕੋਲ ਕੋਈ ਸਬੂਤ ਹੈਗੇ ਨੇ ਕਿ ਉਹ ਜ਼ਮੀਨ ਤੁਹਾਡੀ ਹੈ?
ਹਾਂ ਸਰ, ਹੈਗੇ ਆ ਜੀ। ਆ ਜਮ੍ਹਾਂਬੰਦੀ ਮੇਰੇ ਕੋਲੇ ਆ ਜੀ, ਗਰਦੌਰੀ ਮੇਰੇ ਕੋਲੇ ਆ ਜੀ, ਨਿਸ਼ਾਨਦੇਹੀ ਆ ਉਹ ਮੇਰੇ ਕੋਲੇ ਆ ਜੀ। ਨਿਸ਼ਾਨ ਜਦੋਂ ਹੋ ਗਈ, ਨਿਸ਼ਾਨ ਅਕੈਡਮੀ ਦੇ ਮਾਲਕ ਨੇ ਦਸਤਖਤ ਕਰਨ ਤੋਂ ਵੀ ਇਨਕਾਰ ਕਰ ਦਿੱਤੀ। ਪੰਚਾਇਤ ਦੇ ਕੋਲੇ ਮੰਨ ਗਿਆ ਵੀ 15 ਦਿਨਾਂ ਦੇ ਵਿੱਚ ਵਿੱਚ ਮੈਂ ਤੁਹਾਡੀ ਜ਼ਮੀਨ ਛੱਡ ਦੂੰਗਾ। ਉਸਨੇ ਨਾ ਛੱਡੀ। ਉਹਦੇ ਪਤਾ ਨਹੀਂ ਮਨ ਦੇ ਵਿੱਚ ਕੀ ਆਈ, ਉਹਨੇ ਮੇਰੇ ਘਰ ਵਾਲੀ ਤੇ ਮੇਰੇ ਬੱਚੇ ਤੇ ਝੂਠਾ ਨਜਾਇਜ਼ ਪਰਚਾ ਕਰਾਤਾ ਪੁਲਿਸ ਨੂੰ ਗੁੰਮਰਾਹ ਕਰਕੇ।
ਹੁਣ ਤੁਸੀਂ ਚਾਹੁੰਦੇ ਕੀ ਹੋ ਜੀ?
ਸਰ, ਅਸੀਂ ਇਹ ਚਾਹੁੰਦੇ ਹਾਂ, ਸਾਡੀ ਜ਼ਮੀਨ, ਪ੍ਰਸ਼ਾਸਨ ਤੋਂ ਬੇਨਤੀ ਹੈ ਵੀ ਸਾਡੀ ਜ਼ਮੀਨ ਛਡਾਈ ਜਾਵੇ, ਵੀ ਕੋਈ ਲੜਾਈ ਝਗੜਾ ਅੱਗੇ ਨਾ ਹੋਵੇ। ਪਰਚਾ ਜਿਹੜਾ ਨਜਾਇਜ਼ ਝੂਠਾ ਹੈ ਉਹ ਕੈਂਸਲ ਕੀਤਾ ਜਾਵੇ, ਕਿਉਂਕਿ ਬੱਚੇ ਦਾ ਕੋਈ ਨੁਕਸਾਨ ਨਾ ਹੋਵੇ। ਜਦ ਬੱਚਾ ਹੀ ਇੱਥੇ ਹੈ ਨਹੀਂ, ਬੱਚਾ ਚੰਡੀਗੜ੍ਹ ਹੈ ਜੀ, ਪਰਚਾ 300 ਕਿਲੋਮੀਟਰ ਤੇ ਹੋਈ ਜਾਂਦਾ, ਹਾਜ਼ਰੀਆਂ ਉਹਦੀਆਂ ਉੱਥੇ ਆ, ਪੁਲਿਸ ਨੇ ਲੋਕੇਸ਼ਨ ਵੀ ਉਹਦੀ ਕਢਾ ਲਈ, ਬੱਚਾ ਇੱਥੇ ਸ਼ੋਅ ਹੀ ਨਹੀਂ ਹੋ ਰਿਹਾ ਜੀ ਪਿੰਡ। ਇਹ ਕਹਾਣੀ ਹੈ ਸੱਚੀ ਸਰ।
ਜੀ, ਕਿਸਾਨ ਜਥੇਬੰਦੀ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਜਥੇਬੰਦੀ ਵੱਲੋਂ ਆਪ ਜੀ ਦੇ ਨਾਲ ਇਹ ਬਿਆਨ ਸਾਂਝੇ ਕਰਦਾ ਹਾਂ।
ਹਾਂਜੀ,
ਜੋ ਗੁਰਤੇਜ ਸਿੰਘ ਹੈ, ਸਾਡੀ ਜਥੇਬੰਦੀ ਦਾ ਇੱਕ ਮੈਂਬਰ ਹੈ। ਜਦੋਂ ਇਹਨਾਂ ਨੇ ਸਾਨੂੰ ਆਪਣੇ ਸਾਰੇ ਕਾਗਜ਼ ਵਿਖਾਏ, ਜਿਸ ਦੇ ਵਿੱਚ ਗਰਦੌਰੀ ਵੀ ਇਹਨਾਂ ਦੇ ਨਾਂ, ਜਮ੍ਹਾਂਬੰਦੀ ਵੀ ਇਹਨਾਂ ਦੇ ਨਾਂ, ਨਿਸ਼ਾਨਦੇਹੀ ਵੀ ਇਹਨਾਂ ਨੇ ਲਈ, ਜਦੋਂ ਇਹਨਾਂ ਦੇ ਸਾਰੇ ਡਾਕੂਮੈਂਟ ਵੇਖੇ ਤੇ ਸਾਰੇ ਹੱਕ ਹਕੂਕ ਇਹਨਾਂ ਦੇ ਹੱਕ ਵਿੱਚ ਜਾਂਦੇ ਵੇਖੇ, ਤਾਂ ਸਾਡਾ ਜਥੇਬੰਦੀ ਦਾ ਵੀ ਫਰਜ਼ ਬਣਦਾ ਹੈ ਕਿ ਆਪਣੇ ਜਿਹੜਾ ਕਿਸਾਨ ਵੀਰ ਹੈ, ਵਰਕਰ ਵੀਰ ਹੈ, ਉਸ ਦਾ ਜਿਹੜਾ ਹੈਗੀ ਉਹਦੀ ਸਹਾਇਤਾ ਕਰਨੀ। ਜਦੋਂ ਇਹਨੇ ਸਾਨੂੰ ਵਿਖਾਏ ਉਹ ਕਾਗਜ਼, ਤਾਂ ਅਸੀਂ ਇਸ ਦੇ ਨਾਲ ਚੱਲਣ ਦਾ ਵੀ ਫੈਸਲਾ ਕੀਤਾ ਹੈਗਾ ਤੇ ਨਾਲ ਇਹ ਵੀ ਆਖਦੇ ਹਾਂ ਵੀ ਇਹਨੂੰ ਇਨਸਾਫ ਦਿਵਾਇਆ ਜਾਵੇ। ਪ੍ਰਸ਼ਾਸਨ ਇਸ ਦੇ ਨਾਲ ਹੈ, ਪਰ ਜਿਹੜੇ ਲੋਕ ਧਨਾਢ ਹਨ, ਉਹ ਜਿਹੜੇ ਜਬਰੀ ਕਬਜ਼ੇ ਕਰਨ ਜਾਂਦੇ ਹਨ, ਉਹ ਲੋਕ ਇਸ ਦੇ ਉਲਟ ਚੱਲ ਰਹੇ ਹਨ। ਉਹਨਾਂ ਨੂੰ ਵੀ ਇਹਨਾਂ ਕੰਮਾਂ ਤੋਂ ਬਾਜ਼ ਆਉਣਾ ਚਾਹੀਦਾ ਹੈ, ਕਿਉਂਕਿ ਜਿਸ ਦੀ ਪ੍ਰਾਪਰਟੀ ਆ ਉਸੇ ਨੂੰ ਮਿਲਣੀ ਚਾਹੀਦੀ ਆ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਹੱਕ ਨੂੰ ਮਾਰਿਆ ਜਾਵੇ।
ਅੱਛਾ ਬਾਈ ਜੀ, ਅਸੀਂ ਗੱਲ ਉਸ ਅਕੈਡਮੀ ਵਾਲੇ, ਉਸ ਸਕੂਲ ਵਾਲੇ ਜਿਹੜੇ ਮਾਲਕ ਨੇ, ਡਾਇਰੈਕਟਰ ਨੇ, ਉਹਨਾਂ ਨਾਲ ਕੀਤੀ ਹੈ। ਉਹ ਕਹਿੰਦੇ ਨੇ ਵੀ ਵੇਖੋ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਇਹ ਬੰਦੇ ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ।
ਨਹੀਂ ਜੀ, ਝੂਠਾ ਦੋਸ਼ ਤਾਂ ਤਾਂ ਲਾਵਾਂਗੇ ਜੀ, ਆ ਕਾਗਜ਼ ਪੱਤਰ ਕੋਈ ਵੀ ਸਾਡੇ ਤੋਂ ਦੇਖ ਸਕਦਾ, ਸਾਡੇ ਕੋਲੇ ਆ ਜੀ। ਮੇਨ ਹੁੰਦੀ ਆ ਜਿਵੇਂ ਜੱਟ ਜ਼ਿਮੀਂਦਾਰ ਕੋਲੇ ਜਮ੍ਹਾਂਬੰਦੀ ਮੇਨ ਹੁੰਦੀ ਆ, ਕੱਲੇ ਦਾ ਖਾਤਾ, ਕੋਈ ਸਾਂਝਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਜੀ। ਗਰਦੌਰੀ ਸਾਡੇ ਨਾਂ, ਇੰਤਕਾਲ ਸਾਡੇ ਨਾਂ ਜੀ, ਸਭ ਕੁਝ ਸਾਡੇ ਨਾਂ। ਜੇ ਅਸੀਂ ਝੂਠੇ ਹੋਵਾਂਗੇ ਸਾਡੇ ਤੇ ਕਾਰਵਾਈ, ਜੇ ਉਹ ਝੂਠੇ ਆ ਤਾਂ ਉਹਨਾਂ ਤੇ ਹੋਵੇ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ।
ਪਰ ਉਹ ਇਹ ਵੀ ਕਹਿੰਦੇ ਨੇ ਵੀ ਸਾਡੇ ਵਾਲੀ ਜਿਹੜੀ ਜਗ੍ਹਾ ਉਹ ਇਹ ਵਰਤੀ ਜਾਂਦੇ ਨੇ, ਜਿਹੜੀ ਇਹਨਾਂ ਵਾਲੀ ਆ ਉਹ ਅਸੀਂ ਵਰਤੀ ਜਾਂਦੇ ਆ। ਉਹ ਕਹਿੰਦੇ ਇਦਾਂ ਦਾ ਮਾਮਲਾ ਹੈ।
ਜੇ ਇਦਾਂ ਦਾ ਤਾਂ ਜੀ ਉਹ ਨਿਸ਼ਾਨਦੇਹੀ ਕਰਾ ਲੈਣ, ਅਸੀਂ ਛੱਡ ਦਿਆਂਗੇ ਜੀ, ਉਹ ਸਾਡੀ ਛੱਡ ਦੇਣ, ਤੇ ਰੌਲਾ ਹੈ ਹੀ ਨਹੀਂ ਕਾਸੇ ਦਾ ਜੀ। ਜੇ ਉਹਨਾਂ ਦੀ ਤਾਂ ਅਸੀਂ ਛੱਡਣ ਨੂੰ ਤਿਆਰ ਹਾਂ ਜੀ, ਉਹ ਸਾਡੀ ਜਗ੍ਹਾ ਅਸੀਂ ਨਿਸ਼ਾਨਦੇਹੀ ਕਰਾ ਲਈਏ, ਉਹ ਸਾਡੀ ਛੱਡ ਦੇਣ।
ਅੱਛਾ, ਇੱਕ ਉਹ ਜਿਹੜੇ ਸਕੂਲ ਵਾਲੇ ਨੇ ਉਹ ਇਹ ਵੀ ਕਹਿੰਦੇ ਨੇ ਵੀ ਵਾਕਿਆ ਹੀ ਇਹਨਾਂ ਨੇ ਸਾਡੇ ਉੱਥੇ ਕਾਫੀ ਬੰਦੇ ਲੈ ਕੇ ਇਹ ਆਏ, ਸਾਡੇ ਬੂਟੇ ਲੱਗੇ ਸੀ, ਉਹ ਬੂਟੇ ਇਹਨਾਂ ਨੇ ਪੱਟੇ ਨੇ। ਉਹ ਕਹਿੰਦੇ ਵੀ ਇਹਨਾਂ ਨੇ ਉੱਥੇ ਆ ਕੇ ਪੂਰਾ ਮਤਲਬ ਖਲਾਰਾ ਪਾਇਆ ਸਾਡਾ। ਔਰ ਉਹ ਕਹਿੰਦੇ ਜਿਹੜਾ ਇਹਨਾਂ ਦਾ ਮੁੰਡਾ ਸੀ, ਉਹ ਜਿਹੜਾ ਯੂਨੀਵਰਸਿਟੀ ਕਹਿੰਦੇ ਨੇ, ਉਹ ਵੀ ਇਹਨਾਂ ਨੇ ਬਾਅਦ ਚ ਉੱਥੇ ਭੇਜਿਆ।
ਇਹ ਤਾਂ ਤੁਹਾਨੂੰ ਕਹਿਤਾ ਜੀ, ਇਹ ਤਾਂ ਤੁਸੀਂ ਸਾਡੇ ਕੈਮਰੇ ਵੇਖ ਲਓ, ਪੁਲਿਸ ਪ੍ਰਸ਼ਾਸਨ ਨੇ ਉਹਦੀਆਂ ਮੋਬਾਈਲ ਟਾਵਰ ਲੋਕੇਸ਼ਨਾਂ ਕਢਾ ਲਈਆਂ ਜੀ। ਜੇ ਇੱਥੇ ਹੋਵੇ ਤਾਂ ਉਹ ਵਿੱਚ ਆ ਜਾਣ ਜੀ, ਉਹਦੀਆਂ ਹਾਜ਼ਰੀਆਂ ਹੋਰ ਸਬੂਤ ਵੀ ਅਸੀਂ ਦੇਵਾਂਗੇ। ਉਹਨੇ ATM ਚੋਂ ਪੈਸੇ ਕਢਾਏ ਆ, ਨਾਲ ਮੁੰਡਾ ਸਾਡੇ ਗਵਾਂਢ ਦਾ ਉਹਨੂੰ ਛੱਡ ਕੇ ਆਇਆ ਜੀ 17 ਤਰੀਕ ਨੂੰ, ਉਹ ਆਪਣੇ ਕੋਲੇ ਖੜਾ ਜੀ, ਉਹਦੇ ਨਾਲ ਵੀ ਗੱਲਬਾਤ ਕਰ ਸਕਦੇ ਆ ਤੁਸੀਂ। ਮਨ ਘੜਤਾ ਜੀ, ਮਨ ਤੱਕ ਪੁਲਿਸ ਨੂੰ ਗੁੰਮਰਾਹ ਕਰਕੇ ਉਹਨਾਂ ਨੇ ਝੂਠਾ ਪਰਚਾ ਕਰਾਇਆ ਜੀ।
ਅੱਛਾ।
ਅਸੀਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਤੋਂ, ਜਿਹੜਾ ਉਹਨਾਂ ਨੇ ਪੁਲਿਸ ਨੂੰ, ਮਹਿਕਮੇ ਨੂੰ ਗੁੰਮਰਾਹ ਕੀਤਾ, ਇਲਾਕਾ ਪੁਲਿਸ ਨੂੰ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਲਟਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ।
ਬਹੁਤ ਮਾੜੇ, ਇਨਸਾਫ ਹੋਣਾ ਚਾਹੀਦਾ ਜੀ। ਉਹ ਕਹਿ ਕੇ ਵੀ ਜਾਂਦੇ ਰਹੇ ਪਹਿਲਾਂ ਜੀ, ਨਿਸ਼ਾਨਦੇਹੀ ਤੋਂ ਬਾਅਦ ਵੀ ਅਸੀਂ ਨਿਬੜਾਂਗੇ ਤੁਹਾਡੇ ਨਾਲ, ਅਸੀਂ ਛੇਤੀ ਤੋਂ ਛੇਤੀ ਤੁਹਾਡਾ ਕਰਾਂਗੇ, ਇਹਦਾ ਅਸੀਂ ਕੰਧ ਪਿੱਛੇ ਹਟਾ ਲਾਂਗੇ ਜਾਂ ਕੁਝ ਕਰਾਂਗੇ, ਪਰ ਆਉਂਦੇ ਹੀ ਨਹੀਂ ਸੀ। 15 ਦਿਨ ਕਹਿ ਕੇ ਵੜ ਕੇ ਵਾਪਸ ਨਹੀਂ ਆਉਂਦੇ ਸੀਗੇ ਜੀ। ਕਹਿੰਦੇ ਰਹੇ ਵੀ ਅਸੀਂ ਆਪਣਾ ਤੁਹਾਡੇ ਨਾਲ ਨਿਬੜਾਂਗੇ। ਪੰਚਾਇਤ 'ਚ ਵੀ ਇਹ ਗੱਲ ਹੁੰਦੀ ਰਹੀ ਹੈ। ਪੰਚਾਇਤ ਨੂੰ ਜਿੱਦੇ ਮਾੜਾ ਮੋਟਾ ਇਹ ਵਾਕਿਆ ਹੋਇਆ ਕੰਧ ਢਹਿਣ ਵਾਲਾ, ਉਹਦੇ ਵੀ ਪੰਚਾਇਤ ਨੂੰ ਕਹਿੰਦੇ ਆ ਵੀ ਅਸੀਂ ਆਵਾਂਗੇ ਜੀ, ਤੇ ਆਪ ਬਾਅਦ 'ਚ ਮੁੜ ਕੇ ਥਾਣੇ ਜਾ ਕੇ ਪਰਚਾ ਕਟਾਤਾ ਜੀ। ਉਹਦੇ ਵੀ ਆਂਦੇ ਜੀ ਤੁਹਾਡੀ ਪੰਚਾਇਤ 'ਚ ਆ ਕੇ ਗੱਲਬਾਤ ਕਰਾਂਗੇ ਤੁਹਾਡੇ ਨਾਲ, ਪਰ ਉਦੋਂ ਬਾਅਦ ਜਾ ਕੇ ਇਹਨਾਂ ਨੇ ਝੂਠਾ ਜੀ ਪੱਖੇ ਦਾ ਇਲਜ਼ਾਮ ਲਾਤਾ, ਨਾ ਕੋਈ ਗੱਲ ਨਾ ਬਾਤ ਜੀ। ਤੇ ਬੰਦਾ 4 ਵਜੇ ਜੀ ਘਰੇ, 3:45 ਵਜੇ, 4 ਵਜੇ ਘਰੇ ਫਿਰਦਾ, 4 ਵਜੇ ਉਹਦਾ ਪਰਚਾ ਬਣਾਈ ਜਾਂਦੇ ਆ ਜੀ। ਵੀ 4 ਵਜੇ ਉਹ ਕੈਮਰੇ ਘਰੇ ਫਿਰਦੇ ਆ, ਕੈਮਰੇ ਚੈੱਕ ਕੀਤੇ ਜਾਣ ਉਹਨਾਂ ਦੇ। ਉਹਨਾਂ ਦੇ ਆਪਦੇ ਜੀ 25-30 ਕੈਮਰੇ ਤਾਂ ਆਪਦੇ ਲੱਗੇ ਹੋਣ ਅਕੈਡਮੀ 'ਚ, ਉੱਥੇ ਵਿਖਾਉਣ ਵੀ ਕੌਣ ਆਇਆ ਕੌਣ ਗਿਆ ਜੀ, ਵਿਖਾਉਣ। ਉਹ ਕਦੋਂ ਉਹ 4 ਵਜੇ ਦਾ ਆਖੀ ਜਾਂਦੇ ਜੀ, ਆਏ 8-9 ਵਜੇ ਹੈ ਤੇ ਆਖੀ 4 ਵਜੇ ਦਾ ਜਾਂਦੇ ਜੀ। 8 ਵਜੇ ਸਾਡੇ ਸਰਪੰਚ ਨੂੰ ਇਤਲਾਹ ਦਿੱਤੀ ਹੈ ਵੀ ਅਸੀਂ ਅਕੈਡਮੀ ਆ ਗਏ, ਤਾਂ ਉਹਨਾਂ ਦੀ ਲੋਕੇਸ਼ਨ ਕਢਾਈ ਜਾਵੇ ਜੀ, ਉਹਨਾਂ ਦੀ ਵੀ, ਓਮਕਾਰ ਸਿੰਘ ਦੀ ਲੋਕੇਸ਼ਨ ਕਢਾਈ ਜਾਵੇ। ਹਾਂਜੀ, ਸਰਪੰਚ ਨੂੰ ਇਤਲਾਹ ਦਿੱਤੀ ਹੈ, ਸਰਪੰਚ ਨੇ ਇਹਨੂੰ ਬੁਲਾਇਆ, ਇਹ ਮੌਕੇ ਤੇ ਹਾਜ਼ਰ ਹੋਇਆ ਗੁਰਤੇਜ ਸਿੰਘ ਜੀ ਉੱਥੇ, ਤੇ ਹੋਇਆ 8, 8:30 ਵਜੇ ਬਣਾਇਆ, 4 ਵਜੇ ਆ ਰਹੇ ਜੀ।
ਮੈਂ ਇਸ ਘਟਨਾ ਨੂੰ ਵੀ ਚੰਗੀ ਨਹੀਂ ਸਮਝਦਾ ਵੀ ਇਹ ਜਿਸ ਤਰ੍ਹਾਂ ਕਿਸੇ ਦਾ ਹੱਕ ਹੈ ਮਾਰਨਾ ਛੱਡ ਦੇਣਾ ਚਾਹੀਦਾ ਹੈ। ਵੱਡਾ ਬੰਦਾ ਚਾਹੁੰਦਾ ਮੈਂ ਛੋਟੇ ਨੂੰ ਖਾ ਲਾਂ, ਛੋਟਾ ਆਪਦੀ ਜਾਨ ਬਚਾਉਣ ਨੂੰ ਫਿਰਦਾ ਹੈਗਾ, ਉਹ ਉਹਨੂੰ ਖਾਣ ਨੂੰ ਫਿਰਦਾ ਹੈਗਾ। ਇਹੋ ਜਿਹੀਆਂ ਗੱਲਾਂ ਵੱਡੇ ਬੰਦੇ ਨੂੰ ਤਾਂ ਛੋਟੇ ਬੰਦੇ ਦੀ ਸਹਾਇਤਾ ਕਰਨੀ ਚਾਹੀਦੀ ਹੈ ਤਾਂ ਕਿ ਉਹ ਵੀ ਸਮਾਜ ਦੇ ਵਿੱਚ ਆਪਦੀ ਇੱਜ਼ਤ ਨਾਲ ਜਿਉ ਸਕੇ। ਇਹ ਜੇ ਆਪਾਂ ਕਰੀ ਜਾਈਏ ਵੀ ਇੰਨੀ ਜ਼ਮੀਨ ਉਹ ਆ ਜੇ ਆ ਜੇ, ਇਹ ਤਾਂ ਨਾਲ ਜ਼ਮੀਨ ਨਾਲ ਜ਼ਮੀਨ ਲੱਗੀ ਜਾਣੀ ਹੈ, ਘਰ ਨਾਲ ਘਰ ਲੱਗੀ ਜਾਣਾ। ਮੈਂ ਚਾਹੁੰਦਾ ਵੀ ਇਹ ਵਾਕਿਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਮਿੱਤਰ ਪਿਆਰੇ, ਤੁਸੀਂ ਨੌਜਵਾਨ ਦੇ ਦੋਸਤ ਹੋ ਜਿਹਦੇ ਉੱਪਰ ਪਰਚਾ ਚੋਰੀ ਦਾ ਕੀਤਾ ਹੈ। ਕੀ ਉਸ ਦਿਨ ਉਹ ਇੱਥੇ ਸੀਗਾ?
ਨਹੀਂ ਨਹੀਂ, ਉਹਨੂੰ ਮੈਂ ਜੀ 2-3 ਦਿਨ ਪਹਿਲਾਂ ਚੜਾ ਕੇ ਆਇਆ ਜੀ, ਚੰਡੀਗੜ੍ਹ ਗਿਆ 17 ਤਰੀਕ ਨੂੰ ਰਾਤ ਨੂੰ ਉਹਨੂੰ ਬੱਸ ਚੜਾ ਕੇ ਆਇਆ ਜੀ ਮੁਕਤਸਰ ਹੀ।
ਅੱਛਾ।
ਹਾਂਜੀ।
ਹੈਲੋ।
ਹਾਂਜੀ ਹਾਂਜੀ ਹਾਂਜੀ।
ਹਾਂ ਸ਼੍ਰੀਮਾਨ ਜੀ, ਇਸ ਤਰ੍ਹਾਂ ਹੈ ਕਿ ਸਾਡੇ ਕੋਲ ਨਾ ਇੱਕ ਇਹ ਮਸਲਾ ਆਇਆ ਹੈ ਸਾਡੇ ਚੈਨਲ ਕੋਲੇ, ਤੇ ਗੁਰਤੇਜ ਸਿੰਘ ਹੋਰੀ ਨੇ ਤੇ ਔਲਖ ਪਿੰਡ ਤੋਂ, ਉਹ ਕਹਿ ਰਹੇ ਨੇ ਕਿ ਨਾਲੇ ਤੇ ਇੱਕ ਓਂਕਾਰ ਸਿੰਘ ਹੋਰੀ ਜਿਹੜੇ ਕਿ ਨਿਸ਼ਾਨ ਅਕੈਡਮੀ ਚਲਾਉਂਦੇ ਨੇ, ਉਹ ਕਹਿੰਦੇ ਨਾਲੇ ਸਾਡੀ ਜਗ੍ਹਾ ਦੇ ਉੱਪਰ ਉਹਨਾਂ ਨੇ ਕੰਧ ਕੱਢੀ ਹੈ, ਨਾਲੇ ਸਾਡੇ ਤੇ ਝੂਠਾ ਪਰਚਾ ਕਰਾਇਆ। ਕੀ ਮਾਮਲਾ ਹੈ ਜੀ ਇਹ? ਹੈਲੋ।
ਤੁਸੀਂ ਫੋਨ ਤੇ ਹੀ ਗੱਲ ਕਰੋਗੇ ਜਾਂ ਮਤਲਬ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ?
ਆ ਕੇ ਵੀ ਕਰ ਸਕਦੇ ਹਾਂ ਜੀ। ਥੋੜਾ ਮੈਨੂੰ ਐਸੀ ਬਰੀਫ 'ਚ ਤੁਸੀਂ ਦੱਸ ਦਿੰਦੇ ਜੀ ਤੁਹਾਡਾ ਪੱਖ।
ਹਾਂਜੀ, ਇਹ ਉਹ ਆ ਜੀ ਵੀ ਮਤਲਬ ਜਿਹੜਾ ਹੈਗਾ ਨਾ ਜਿਸ ਜਗ੍ਹਾ ਦੀ ਇਹ ਗੱਲ ਕਰਦਾ।
ਹਾਂਜੀ ਹਾਂਜੀ ਹਾਂਜੀ।
ਅਸੀਂ ਐਜ਼ it ਜਿਵੇਂ ਮਤਲਬ, ਕਿਉਂਕਿ ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਹੈ ਵੀ ਚਲੋ ਜਦੋਂ ਤੁਸੀਂ ਆਪਾਂ ਡਾਕੂਮੈਂਟਰੀ ਪ੍ਰੂਫ ਦੇਖਦੇ ਹਾਂ, ਸਾਰਾ ਕੁਝ ਦੇਖਦੇ ਹਾਂ, ਉਦੋਂ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ।
ਅਸੀਂ ਜਗ੍ਹਾ ਲਈ ਸੀ 2014 ਦੇ ਵਿੱਚ।
ਅੱਛਾ, 2014 'ਚ, ਠੀਕ ਹੈ।
2014 ਦੇ ਵਿੱਚ ਇਹਨਾਂ ਨੇ ਲਈ 18 ਦੇ ਵਿੱਚ।
ਅੱਛਾ ਜੀ।
ਜਿਸ ਓਨਰ ਤੋਂ ਅਸੀਂ ਲਈ ਸੀਗੀ, ਉਹਨਾਂ ਤੋਂ ਹੀ ਇਹਨਾਂ ਨੇ ਲਈ ਹੈ।
ਠੀਕ ਹੈ।
ਔਰ ਉਹ ਮਤਲਬ ਜਿਹੜੀ ਸੀਗੀ ਜਗ੍ਹਾ,
ਹਾਂਜੀ
ਮੈਂ ਥੋੜ੍ਹਾ ਜਿਹਾ ਡਰਾਈਵ ਕਰ ਰਿਹਾ ਹਜੇ ਗੱਡੀ 'ਚ, ਅਤੇ ਜਾਂ ਤਾਂ ਰੁਕ ਕੇ ਮੈਂ ਤੁਹਾਨੂੰ ਗੱਲ ਕਰ ਲੈਣਾ, ਮੈਂ ਨਾ ਡਰਾਈਵ ਕਰ ਰਿਹਾ।
ਹਾਂਜੀ। ਹਾਂਜੀ।
ਅਤੇ ਉਹ ਜਗ੍ਹਾ ਨਾ ਫਿਰ ਇਹਨਾਂ ਨੇ ਮਤਲਬ ਉਹ ਤੋਂ 2018 ਦੇ ਵਿੱਚ ਲਈ ਅਤੇ ਅਸੀਂ ਉਹ ਪਿਛਲੀ ਜਗ੍ਹਾ ਕੋਈ ਉਹਨਾਂ ਨੇ ਉਹ ਤੋਂ ਲੈ ਲਈ।
ਹਾਂਜੀ। ਅੱਛਾ ਜੀ।
ਅਸੀਂ ਜਦੋਂ ਲਈ ਸੀ ਜਗ੍ਹਾ ਰਜਿਸਟਰੀ ਕਰਵਾ ਕੇ, ਉਹ ਤੋਂ ਬਾਅਦ ਅਸੀਂ ਮਤਲਬ ਉਹਨਾਂ ਨੇ ਸਾਨੂੰ ਐਫੀਡੇਵਿਟ ਦਿੱਤਾ ਵੀ ਐਜ਼ it ਜਿਵੇਂ ਉਹਨਾਂ ਨੇ ਕਬਜ਼ਾ ਸਾਨੂੰ ਦਿੱਤਾ ਅਸੀਂ ਲੈ ਲਿਆ। ਅਸੀਂ ਆਪਦੀਆਂ ਮਤਲਬ ਕੁਛ ਚਾਰ ਦਵਾਈ ਸੀਗੀ, ਕੁਛ ਅਸੀਂ ਕਰ ਲਈ ਬਸ।
ਅੱਛਾ ਜੀ, ਠੀਕ ਹੈ।
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ ਵੀ ਅਸੀਂ ਆਪਦੀ ਬਿਲਡਿੰਗ ਬਣਾ ਲਈ, 18 ਕਿ 19 ਦੇ ਵਿੱਚ ਸਾਡੀ ਬਣ ਗਈ ਹੋਣੀ ਹੈ।
ਅੱਛਾ ਜੀ।
ਇਹਨਾਂ ਨੇ ਅਸੀਂ ਉਹ ਤੋਂ ਬਾਅਦ ਜਦੋਂ ਆਪਾਂ ਰਜਿਸਟਰੀ ਕਰਾ ਲੈਂਦੇ ਹਾਂ, ਐਫੀਡੇਵਿਟ ਉਹਨਾਂ ਨੇ ਦੇ ਦਿੱਤਾ ਜਿਹਨਾਂ ਤੋਂ ਆਪਾਂ ਲਈ ਸੀਗੀ।
ਹੂੰ ਹੂੰ।
ਉਹ ਤੋਂ ਬਾਅਦ ਪਟਵਾਰੀ ਨੂੰ ਅਸੀਂ ਜੋ ਹੁੰਦਾ ਨਾ ਤਰਤੀਮਾ ਕੱਟਦੇ ਆ ਪਟਵਾਰੀ,
ਹਾਂਜੀ।
ਉਹ ਤਰਤੀਮਾ ਜਿਹੜਾ ਸੀਗਾ ਉਹਨਾਂ ਨੇ ਚੜਾਇਆ ਨਹੀਂ, ਕਹਿ ਲਓ ਪੰਜਾਬੀ 'ਚ ਉਹਨਾਂ ਨੂੰ ਦੇ ਆਂਦਾ।
ਅੱਛਾ ਅੱਛਾ।
ਅਸੀਂ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਸ਼ਹਿਰੀ ਕੰਮ ਆ ਸਾਡੇ ਕੋਲੇ ਅਤੇ ਸਾਨੂੰ ਇਹਨਾਂ ਬਾਹਲੀਆਂ ਗੱਲਾਂ ਦਾ ਡੀਪਲੀ ਪਤਾ ਨਹੀਂ ਸੀਗਾ।
ਹੂੰ। ਅੱਛਾ ਜੀ।
ਉਹ ਤਤੀਮਾ ਚੜਾਇਆ ਨਹੀਂ, ਤੇ ਉਹ ਹੁਣ ਇਹਨਾਂ ਨੂੰ ਬਸ 6 ਮਹੀਨੇ ਕਿਸੇ ਨੇ ਉਂਗਲ ਲਾਤੀ ਜੀ ਵੀ ਤੁਹਾਡਾ ਨਕਸ਼ੇ 'ਚ ਤਾਂ ਜਗ੍ਹਾ ਇਹਨਾਂ ਦੀ ਇਉਂ ਬਣਦੀ, ਜਿਹੜੀ ਸਾਡੀ ਆ ਉਹ ਇਹ ਵਾਹੁੰਦੇ ਆ ਜਗ੍ਹਾ।
ਹੂੰ। ਅੱਛਾ ਜੀ।
ਇਹਨਾਂ ਨੇ ਪਿੱਛੇ ਜੇ ਮਤਲਬ ਉਹ ਵੀ ਕਰਵਾਈ ਸੀਗੀ, ਮਿਣਤੀ ਵੀ ਕਰਵਾਈ ਸੀ। ਅਸੀਂ ਕੋਈ ਵਿਰੋਧ ਨਹੀਂ ਕਿਸੇ ਦੇ, ਕਰਾ ਲਓ ਕੋਈ ਗੱਲ ਨਹੀਂ, ਸਾਨੂੰ ਕੀ ਇਤਰਾਜ਼ ਆ, ਅਸੀਂ ਤਾਂ ਕਿਸੇ ਦੀ ਇੰਚ ਵੀ ਨਹੀਂ ਰੱਖਣੀ ਚਾਹੁੰਦੇ।
ਹਾਂਜੀ ਹਾਂਜੀ।
ਤੇ ਮਿਣਤੀ ਜਿਹੜੀ ਕਰਵਾਈ ਸੀ, ਉਹ ਮਿਣਤੀ ਮਤਲਬ ਜਿਹੜੀ ਸੀਗੀ ਇਹਨਾਂ ਨੇ ਕਰਵਾ ਲਈ। ਮਿਣਤੀ 'ਚ ਇਹਨਾਂ ਦੀ ਜਗ੍ਹਾ ਵੀ ਪੂਰੀ ਆਈ ਹੈ, ਸਾਡੀ ਜਗ੍ਹਾ ਵੀ ਪੂਰੀ ਆਈ ਹੈ।
ਹਾਂਜੀ। ਠੀਕ ਹੈ।
ਇਹ ਮਨ 'ਚ ਲਾਲਚ ਆ ਗਿਆ ਵੀ ਚਲੋ ਵੀ ਹੁਣ ਜਿਹੜੀ ਜਗ੍ਹਾ ਨਕਸ਼ੇ 'ਚ ਪਟਵਾਰੀਆਂ ਦੀ ਸਰਕਾਰੀ ਮਤਲਬ ਇਹਨਾਂ ਦੀਆਂ ਗਲਤੀ ਕਰਕੇ ਉਹ ਕਾਗਜ਼ਾਂ ਦੇ ਵਿੱਚ ਜਿਹੜੀ ਸੀਗੀ ਉਹ ਨਕਸ਼ਾ ਉਧਰ ਨੂੰ ਮਤਲਬ ਜਿਹੜੀ ਤਰਤੀਮਾ ਤਬਾਦਲਾ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਨਾ ਹੋਣ ਕਰਕੇ ਉਹ ਸਾਡੇ ਵੱਲ ਸ਼ੋਅ ਹੁੰਦੀ ਸੀਗੀ।
ਠੀਕ ਹੈ ਜੀ। ਹਾਂਜੀ।
ਤੇ ਇਹਨਾਂ ਨੇ ਜੀ 18 ਦੀ ਰਾਤ ਨੂੰ ਬੰਦੇ ਸ਼ਰਾਬ ਸ਼ਰੂਬ ਪਿਆ ਕੇ ਟਰੈਕਟਰ ਤੇ 100 ਫੁੱਟ ਸਾਡੀ ਲੰਬੀ ਕੰਧ ਢਾਤੀ।
ਅੱਛਾ ਜੀ।
ਬੰਦੇ ਬੁੜੀਆਂ ਵਾੜ ਤੇ ਉੱਥੇ ਮਤਲਬ ਸਵੇਰ ਤੱਕ ਉਹਦੇ ਸਾਰਾ ਸਾਡੇ ਕੋਲ ਫੋਟੋਆਂ ਜਿਹੜੀਆਂ ਦੂਜੀਆਂ ਆਪਣੇ ਕੀ ਕਹਿੰਦੇ ਆ ਵੀਡੀਓ ਰਿਕਾਰਡਿੰਗ, ਸਾਡੇ ਕੈਮਰੇ ਲੱਗੇ ਹੋਏ ਸਾਰਾ ਕੁਝ।
ਅੱਛਾ।
ਮੈਂ ਤੈਨੂੰ
ਠੀਕ ਹੈ।
ਤੇ ਇਹ ਮਤਲਬ ਸਾਰਾ ਕੁਝ ਉਹ ਚੱਲ ਰਿਹਾ ਸੀਗਾ।
ਫੋਨ ਕਰਕੇ ਦੱਸ ਦੇਣਾ ਫਿਰ ਕਹਿੰਦਾ।
ਤੇ ਫਿਰ ਸਾਨੂੰ ਤਾਂ ਮਜਬੂਰੀ ਬਣਦੀ ਸੀ ਨਾ ਵੀ ਸਾਨੂੰ ਤਾਂ ਫਿਰ ਜੇ ਸਾਡੇ ਕਿਉਂਕਿ ਸਕੂਲ ਆ ਇੱਕ, ਉੱਥੇ ਬੱਚੇ ਵੀ ਆ, ਮਤਲਬ ਜਿਹੜੀ ਸਾਡਾ ਸਟਾਫ ਵੀ ਆ, 1200 ਬੱਚਾ ਪੜ੍ਹਦਾ, ਤੇ ਉਹ ਸਾਰਾ ਕੁਝ ਅਸੀਂ ਤਾਂ ਜੋ ਵੀ ਕਾਨੂੰਨਨ ਕਾਰਵਾਈ ਆ ਉਹ ਕਰਨੀ ਸੀਗੀ।
ਅੱਛਾ ਇਹ ਹੂੰ ਹੂੰ ਹੂੰ। ਜੀ।
ਇਹਦੇ ਝੂਠਾ ਪਰਚਾ ਕਿਵੇਂ ਕਟਾਇਆ ਜਾ ਸਕਦਾ?
ਹੂੰ
ਜੇ ਤੁਸੀਂ ਕਿਸੇ ਦੀ ਵਿਦਆਊਟ ਐਨੀ ਡਿਸਪਿਊਟ ਤੁਹਾਨੂੰ ਮੰਨ ਲਓ ਵੀ ਸਪੋਜ਼ ਤੁਹਾਡੇ ਕੋਲੇ ਕੋਈ ਉਹ ਨਹੀਂ ਹੈਗਾ ਆਪਣਾ ਰਾਈਟ ਨਹੀਂ ਹੈ ਵੀ ਤੁਸੀਂ ਕਿਸੇ ਦੀ ਵੀ ਜੇ ਉਹਨਾਂ ਦੀ ਸਾਰਾ ਕੁਝ ਚਾਰ ਦੀਵਾਰੀ ਆ, ਉਹਨੂੰ 100 ਫੁੱਟ ਕੰਧ ਦੇਖ ਕੇ ਰਾਤ ਨੂੰ,
ਹੂੰ ਹੂੰ
ਖੜ ਜਾ ਬੰਨਿਆ
ਹੂੰ
ਤੇ ਉਹ ਤੋਂ ਬਾਅਦ ਤੁਸੀਂ ਉੱਥੇ ਬੂਟੇ, ਸਾਡਾ ਗੁਰੂ ਨਾਨਕ ਸਾਹਿਬ ਦੇ ਯਾਦ ਦੇ ਵਿੱਚ ਸਮਰਪਿਤ ਉਹਨੂੰ 550 ਸਾਲਾਂ ਦੇ ਸੀ ਜੰਗਲ ਲੱਗਿਆ ਹੋਇਆ ਸੀ, ਉਹ ਸਾਰਾ ਦਰੜਤਾ ਪੱਟਤਾ, 250 ਬੂਟਾ ਸਾਡਾ ਖਰਾਬ ਕਰਤਾ।
ਹੂੰ
ਮੈਂ ਐਨਜੀਟੀ ਨੂੰ ਵੀ ਪਾਈ ਹੋਈ ਮੇਲ ਪਾਈ ਹੋਈ, ਸਾਰਿਆਂ ਨੂੰ ਪਾਈ ਹੋਈ ਆ।
ਹੂੰ ਹੂੰ ਹੂੰ।
ਤੇ ਇਹ ਕਿਹੜੇ ਮੂੰਹ ਨਾਲ ਕਹਿੰਦਾ ਕਿ ਮੇਰਾ ਝੂਠਾ ਮੇਰੇ ਤੇ ਪਰਚਾ ਕਟਿਆ ਗਿਆ? ਜਦੋਂ ਤੁਸੀਂ ਇਹ ਕੰਮ ਕੀਤਾ ਉਹਦੀ ਕਾਰਵਾਈ ਚ ਆ, ਇਹ ਬੰਦਾ ਨਾਲ ਆ, ਕੁਛ ਇਹਨਾਂ ਦੇ ਵਿੱਚ ਬੰਦੇ ਪਿੰਡ ਚਲਾਉਣ ਵਾਲੇ, ਇਹਨਾਂ ਨੂੰ ਤੇ ਲਾਲਚ ਇਹੀ ਹੈ ਵੀ।
ਅੱਛਾ, ਇਹ ਨਾ ਇੱਕ ਓਂਕਾਰ ਜੀ,
ਹਾਂਜੀ
ਇੱਕ ਓਂਕਾਰ ਜੀ ਇਹ ਕਹਿ ਰਹੇ ਆ ਕਿ ਇੱਕ ਤਾਂ ਅਸੀਂ ਨਿਸ਼ਾਨਦੇਹੀ ਸਾਨੂੰ ਇਹਨਾਂ ਨੇ ਦਿਖਾਈ ਆ ਵੀ ਅਸੀਂ ਕਰਾਈ ਸੀਗੀ, ਤੇ ਉਹ ਕਹਿੰਦੇ ਨਿਸ਼ਾਨਦੇਹੀ 'ਚ ਜਗ੍ਹਾ ਜਿਹੜੀ ਆ ਉਹ ਸਾਨੂੰ ਆਈ ਆ, ਮਹਿਕਮੇ ਨੇ ਨਿਸ਼ਾਨਦੇਹੀ ਕੀਤੀ ਆ।
ਹਾਂਜੀ।
ਦੂਜਾ ਉਹ ਜਿਹੜੀ ਨਿਸ਼ਾਨਦੇਹੀ ਕੀਤੀ ਆ ਉਹਦੇ ਉੱਪਰ ਮਹਿਕਮੇ ਨੇ ਲਿਖਿਆ ਕਿ ਤੁਹਾਡੀ ਧਿਰ ਜਿਹੜੀ ਆ ਉਹ ਮੌਜੂਦ ਤਾਂ ਸੀ ਪਰ ਦਸਤਖਤ ਨਹੀਂ ਕਰਕੇ ਗਈ। ਇਹ ਕੀ ਮਾਮਲਾ ਹੈ ਜੀ?
ਕਿਹੜੀ ਜੀ, ਕਿਹੜੀ ਧਿਰ?
ਇਹ ਇੱਕ ਜਿਹੜੀ ਤੁਸੀਂ ਵੀ ਦੱਸਿਆ ਕਿ ਨਿਸ਼ਾਨਦੇਹੀ ਹੋਈ ਆ, ਇਹਨਾਂ ਨੇ ਵੀ ਸਾਨੂੰ ਦੱਸਿਆ ਸੀ ਕਿ ਨਿਸ਼ਾਨਦੇਹੀ ਹੋਈ ਆ, ਤਾਂ ਉਹ ਕਾਗਜ਼ ਹੈ ਜਿਹੜੇ ਕਾਗਜ਼ ਦੇ ਉੱਪਰ ਨਿਸ਼ਾਨਦੇਹੀ ਦਰਜ ਹੈ, ਉਸੇ ਕਾਗਜ਼ ਦੇ ਉੱਪਰ ਨੀਚੇ ਨਾ ਜਿਹੜਾ ਮਹਿਕਮੇ ਦਾ ਇੱਕ ਟਿੱਪਣੀ ਦਿੱਤੀ ਹੋਈ ਆ ਜਿਹਦੇ ਉੱਪਰ ਲਿਖਿਆ ਹੈ ਕਿ ਮੌਕੇ ਪਰ ਹਾਜ਼ਰ ਸਨ ਪਰ ਦਸਤਖਤ ਕਰਨ ਤੋਂ ਇਨਕਾਰੀ ਕਸ਼ਮੀਰ ਸਿੰਘ ਪੁੱਤਰ ਬਲਵੰਤ ਸਿੰਘ।
ਹਾਂਜੀ ਹਾਂਜੀ ਹਾਂਜੀ।
ਹੈਲੋ।
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਸਾਈਨ ਹੈਗੇ ਆ, ਜਿਹੜਾ ਸਾਡੇ ਕੋਲ ਸਾਈਨ ਹੈਗੇ ਆ। ਹੋ ਸਕਦਾ ਵੀ ਇਹ ਬੰਦਾ, ਇਹ ਝੂਠਾ ਸਿਰੇ ਦਾ ਬੰਦਾ। ਤੁਸੀਂ ਆਪ ਆ ਕੇ ਦੇਖੋ, ਸਾਡੇ ਕੋਲ ਸਪੋਕਸਮੈਨ ਰਿਹਾ ਜਦੋਂ ਤੋਂ ਸਪੋਕਸਮੈਨ ਸ਼ੁਰੂ ਹੋਇਆ ਸੀ ਅਖਬਾਰ ਡਿਸਟ੍ਰਿਕਟ ਦੇ, ਅਸੀਂ ਵੀ ਮਤਲਬ ਸਾਰਾ ਕੁਝ ਅਸੀਂ ਦੇਖਦੇ ਹਾਂ।
ਜੀ।
ਅਸੀਂ ਕਦੇ ਵੀ ਇਹੋ ਜਿਹਾ ਕਿਸੇ ਵੀ ਚੱਕਰ 'ਤੇ ਨਹੀਂ, ਕਦੇ ਵੀ ਨਾ ਹੀ ਸੀ ਪਏ, ਨਾ ਅਸੀਂ ਕਿਸੇ ਦਾ ਇੱਕ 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 ਇੰਚ ਦੇ ਵੀ ਰਵਾਦਾਰ ਹਾਂ ਕਦੇ ਕਿਸੇ ਦੇ।
ਹੂੰ ਹੂੰ ਅੱਛਾ, ਇੱਕ
ਜਦੋਂ ਨਿਸ਼ਾਨਦੇਹੀ ਕਈ ਕੋਈ ਜਗ੍ਹਾ ਤੇ ਸਾਡੀਆਂ ਪਿੰਡਾਂ 'ਚ ਆਮ ਹੀ ਹੁੰਦਾ ਜੀ। ਤੁਸੀਂ ਵੀ ਮੈਂ ਤੁਹਾਡਾ ਚੈਨਲ ਦੇਖਦਾ ਰਹਿੰਦਾ, ਤੁਹਾਡੇ ਸਾਰੇ ਉਹ ਦੇਖਦਾ ਵੀ ਰਹਿੰਦਾ, ਤੁਸੀਂ ਵੀ ਆਮ ਦੇਖਿਆ ਹੋਣਾ ਪਿੰਡਾਂ 'ਚ 50 ਜਗ੍ਹਾ ਤੇ ਇਹੋ ਜਿਹੀਆਂ ਜਗ੍ਹਾ ਹੁੰਦੀਆਂ ਵੀ ਨਕਸ਼ੇ 'ਚ ਹੋਰ ਕਿਤੇ ਹੁੰਦੀਆਂ, ਵਾਹੀ ਕਿਤੇ ਹੋਰ ਕਿਤੇ ਜਾਂਦੇ ਆ।
ਜੀ ਜੀ
ਜਦੋਂ ਵੰਡ ਵੰਡੀਰਾ ਹੁੰਦਾ ਬੰਦੇ ਸੈੱਟ ਕਰ ਲੈਂਦੇ।
ਬਿਲਕੁਲ। ਹੂੰ ਹੂੰ
ਪਰ ਇਹ ਤਾਂ ਨਹੀਂ ਨਾ ਕੋਈ ਆਪਾਂ ਧੱਕੇ ਨਾਲ ਅਗਲੇ ਦਾ ਮਤਲਬ ਕੰਧ ਢਾਹ ਕੇ, ਬੂਟੇ ਮਤਲਬ ਖਰਾਬ ਕਰਾ ਕੇ, ਉੱਥੋਂ ਨਕਸ਼ ਕਰਕੇ ਸਾਡਾ ਸਮਾਨ ਚੱਕ ਕੇ ਲੈ ਜਾਓ। ਇਹ ਤਾਂ ਕਿਤੇ ਨਹੀਂ ਲਿਖਿਆ ਨਾ।
ਅੱਛਾ, ਇੱਕ ਹੋਰ ਗੱਲ।
ਮੰਨ ਲਓ ਵੀ ਤੁਹਾਨੂੰ ਕੋਈ ਸ਼ਿਕਾਇਤ ਸੀਗੀ, ਮੰਨ ਲਓ ਕੋਈ ਤੁਹਾਨੂੰ ਸ਼ਿਕਾਇਤ ਆ, ਤੁਸੀਂ ਕੋਰਟ 'ਚ ਜਾ ਸਕਦੇ ਹੋ।
ਹੂੰ ਹੂੰ ਅੱਛਾ, ਇੱਕ ਹੋਰ ਗੱਲ।
ਕੋਰਟ ਵੀ ਤਾਂ ਹੈਗੀ ਹੋ ਨਾ। ਕੋਈ ਇਹ ਡਿਕਟੇਟਰਸ਼ਿਪ, ਇਹ ਮਤਲਬ ਕੋਈ ਡਿਕਟੇਟਰਸ਼ਿਪ ਦਾ ਜ਼ਮਾਨਾ ਥੋੜ੍ਹਾ ਹੈਗਾ। ਇਹ ਤਾਂ ਮਤਲਬ ਲੋਕ ਰਾਜ ਸਿਸਟਮ ਆ ਸਾਰਾ, ਤੁਸੀਂ ਅਗੇਂਸਟ ਜਾਓ, ਕੀ ਦਿੱਕਤ ਹੈ ਇਹਦੇ ਵਿੱਚ? ਪਰ ਤੁਸੀਂ ਧੱਕਾ ਜੇ ਗੁੰਡਾਗਰਦੀ ਕਰੋਗੇ, ਉੱਥੇ ਬੰਦੇ ਲਿਆ ਕੇ ਸ਼ਰਾਬਾਂ ਪਿਆ ਕੇ ਉਹਨਾਂ ਨੂੰ, ਤੇ ਉੱਥੇ ਟਰੈਕਟਰ ਨਾਲ ਸਾਡਾ ਸਾਰਾ ਮਤਲਬ ਤਹਿਸ ਨਹਿਸ ਕਰਕੇ, ਮੈਂ ਤੁਹਾਨੂੰ ਫੋਟੋਆਂ ਭੇਜ ਦਿੰਦਾ, ਵੀਡੀਓ ਭੇਜ ਦਿੰਦਾ ਉਹਨਾਂ ਨੇ ਕੀਤਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ।
ਤੁਸੀਂ ਆਪ ਆ ਕੇ ਵਿਜ਼ਿਟ ਕਰ ਲਓ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਅੱਛਾ, ਇੱਕ ਇਹਨਾਂ ਦਾ ਬੇਟਾ ਜਿਹੜਾ ਜਿਹਦੇ ਤੇ ਪਰਚਾ ਹੋਇਆ ਤੇ ਇੱਕ ਇਹਨਾਂ ਦੀ ਪਤਨੀ ਗੁਰਤੇਜ ਸਿੰਘ ਦੀ, ਉਹ ਕਹਿੰਦੇ ਵੀ ਉਹ ਸਾਡੇ ਕੋਲ ਪ੍ਰੂਫ ਨੇ ਵੀ ਬੇਟਾ ਸਾਡਾ ਉਸ ਦਿਨ ਚੰਡੀਗੜ੍ਹ ਯੂਨੀਵਰਸਿਟੀ ਸੀ, ਉੱਥੇ ਉਹਦੀ ਹਾਜ਼ਰੀ ਵੀ ਆ ਔਰ ਉਹਦੇ ਮੋਬਾਈਲ ਦੀ ਲੋਕੇਸ਼ਨ ਵੀ ਉੱਥੇ ਹੈ, ਤੇ ਕਹਿੰਦੇ ਵੀ ਕੀ ਉਹ ਉਹਨਾਂ ਨੇ ਉਹਦੇ ਤੇ ਵੀ ਝੂਠਾ ਪਰਚਾ ਕਰਵਾਇਆ।
ਹਾਂਜੀ ਬੋਲੋ।
ਔਰ ਮੇਰੀ ਪਤਨੀ ਵੀ ਉਸ ਦਿਨ ਉਹ ਕਹਿੰਦੇ ਬਿਲਕੁਲ ਘਰ ਸੀ, ਸਾਡੇ ਘਰ ਕੈਮਰੇ ਲੱਗੇ ਨੇ ਸਾਰਾ ਦਿਨ।
ਉਹਨਾਂ ਦੀ ਪਤਨੀ ਉੱਥੇ ਬੈਠੀ ਹੈ ਜੀ, ਮੈਂ ਤੁਹਾਨੂੰ ਫੋਟੋਆਂ ਭੇਜ ਦਿੰਦਾ, ਕਿਉਂਕਿ ਅਸੀਂ ਤਾਂ ਮੈਂ ਤਾਂ ਦੇਖੋ ਇਹਨਾਂ ਦੀ ਪਤਨੀ ਨੂੰ ਜਾਣਦਾ ਨਹੀਂ ਸੀਗਾ, ਦੇਖਿਆ ਜ਼ਰੂਰ ਆ।
ਜੀ ਜੀ।
ਮੈਨੂੰ ਜਿਹੜੇ ਉੱਥੇ ਨਾਲ ਸਾਡੇ ਬੰਦੇ ਉਹਨਾਂ ਨੇ ਦੱਸਿਆ ਵੀ ਹਾਂ ਉਹਦੀ ਵਾਈਫ ਹੈ ਇਹ, ਨਾਲ ਉਹਨੇ 4, 5, 6 ਹੋਰ ਬੁੜੀਆਂ ਬੈਠੀਆਂ।
ਤੇ ਬੇਟਾ ਬੇਟਾ ਇਹਨਾਂ ਦਾ ਜੀ, ਬੇਟਾ ਇਹਨਾਂ ਦਾ ਜਿਹੜਾ ਕਹਿੰਦੇ ਨੇ।
ਨਹੀਂ ਜੀ, ਦੇਖੋ ਜੀ, ਇਉਂ ਹੁੰਦਾ ਹਰ ਇੱਕ ਬੰਦੇ ਨੇ ਆਪਦਾ ਜੋ ਵੀ, ਜਦੋਂ ਤੁਹਾਨੂੰ ਹੁਣ ਪਰਸੋਂ ਵੀ ਸਾਡੀ ਕਿਸੇ ਕੋਲ ਸਿਟਿੰਗ ਸੀਗੀ, ਉਹਨਾਂ ਨੂੰ ਇਹਨਾਂ ਨੇ ਦੂਜਾ ਪੱਖ ਹੀ ਨਹੀਂ ਦੱਸਿਆ ਵੀ ਜਿਹੜੀ ਇਹਨਾਂ ਦੀ ਜਗ੍ਹਾ ਉਹ ਮੈਂ ਆਉਣਾ, ਇਹ ਤਾਂ ਦੱਸਿਆ ਹੀ ਨਹੀਂ ਉਹਨੂੰ।
ਹੂੰ
ਜਦੋਂ ਮੈਂ ਤੁਹਾਨੂੰ ਇਹ ਦੱਸੂੰਗਾ ਜੀ ਵੀ ਮੇਰਾ ਮਤਲਬ ਕੀ ਕਹਿੰਦੇ ਆ, ਮੰਨ ਲਓ ਮੇਰੇ ਨਾਲ ਧੱਕਾ ਹੋਇਆ ਜੀ, ਮੇਰੀ ਜਗ੍ਹਾ ਨੱਪ ਲਈ ਕਿਸੇ ਨੇ, ਤਾਂ ਤੁਹਾਨੂੰ ਤਾਂ ਇਹੀ ਲੱਗੂਗਾ ਨਾ ਯਾਰ ਇਹ ਤਾਂ ਬਹੁਤ ਗਲਤ ਗੱਲ ਆ, ਤੁਸੀਂ ਤਾਂ ਇਹੀ ਜਸਟੀਫਾਈ ਕਰਾਉਂਗੇ ਨਾ।
ਹੂੰ ਹੂੰ ਹੂੰ
ਪਰ ਜੇ ਮੈਂ ਦੱਸਾਂ ਨਹੀਂ ਜੀ ਮੇਰੀ ਵੀ ਜਗ੍ਹਾ ਉਹਦੇ ਕੋਲ ਹੀ ਆ,
ਹੂੰ ਜੀ। ਅੱਛਾ, ਮੈਂ ਇੱਕ ਗੱਲ ਮੈਂ ਤੁਹਾਨੂੰ ਪੁੱਛੀ ਹੈ ਓਂਕਾਰ ਸਿੰਘ ਜੀ, ਕਿ ਬੇਟਾ ਇਹਨਾਂ ਦਾ ਜਿਹੜਾ ਅਰਪਣਦੀਪ ਸਿੰਘ, ਇਹ ਕਹਿੰਦੇ ਆ ਉਸ ਦਿਨ ਯੂਨੀਵਰਸਿਟੀ ਹੈਗਾ, ਉਹਦੀ ਹਾਜ਼ਰੀ ਉੱਥੇ ਹੈ, ਉਹਦਾ ਪਰਚੇ 'ਚ ਪਵਾਇਆ ਗਿਆ ਜੀ।
ਜੇ ਉਹਦੀ ਮੈਂ ਆਉਣਾ। ਕੋਈ ਨਹੀਂ ਜੀ, ਉਹ ਦੇਖੋ ਜੀ, ਜੇ ਦੇਖੋ ਜਿਹੜੇ ਬੰਦੇ ਆ ਜਿਹੜੇ ਜਦੋਂ ਸਾਨੂੰ ਇਸ ਸਾਈਜ਼ ਦੀ ਸਾਰੀ ਇਹ ਆਉਂਦੀ ਆ ਗੱਲ, ਉਦੋਂ ਆਪਾਂ ਸਾਰਾ ਚੈੱਕ ਕਰਦੇ ਹਾਂ ਵੀ ਕਿੱਥੇ ਹੈਗਾ ਇਹ।
ਹੂੰ
ਹੁਣ ਇਹ ਤਾਂ ਮਤਲਬ ਜਿਹੜੀਆਂ ਇਹਨਾਂ ਦੇ ਕੋਲੇ ਇਨਕੁਆਇਰੀ ਲੱਗੀ ਹੋਈ ਹੈ SSP ਕੋਲੇ, ਉਹ ਚੈੱਕ ਕਰ ਲੈਣਗੇ, ਮੰਨ ਲਓ ਲੋਕੇਸ਼ਨ ਉਹਦੀ ਉੱਥੇ ਆਉਂਦੀ ਆ। ਪਰ ਸਾਨੂੰ ਸੁਣ ਇਹ ਆ ਵੀ ਮਾਰਨਿੰਗ ਸਵੇਰੇ ਚੜ੍ਹਿਆ ਉਹ, ਬਸ ਸਾਰਾ ਕੰਮ ਰਾਤ ਨੂੰ ਕਰਕੇ।
ਹੂੰ
ਜਿਹੜੇ ਹੁਣ ਜਿੱਥੋਂ ਪਤਾ ਲੱਗਿਆ ਸਾਰਾ ਕੁਝ ਹੈਗਾ।
ਠੀਕ ਹੈ।
ਇਸ ਕਰਕੇ ਮਤਲਬ ਸਾਰਾ ਕੁਝ ਜੋ ਇਹ ਮਤਲਬ ਬੰਦਾ ਝੂਠਾ ਸਿਰੇ ਦਾ, ਔਰ ਮਤਲਬ ਪਿੰਡ ਚੋਂ ਕੋਈ ਵੀ ਬੰਦਾ, ਜਿਹੜੇ ਸਾਰੇ ਪਿੰਡ ਦੇ ਜਿਹੜੇ ਮੋਹਤਬਾਰ ਸੱਜਣ ਜਿਨ੍ਹਾਂ ਨੇ ਮੌਕਾ ਦੇਖਿਆ, ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਇਹ ਗਲਤ ਬੰਦਾ, ਇਹ ਕਿਸੇ ਦੀ ਮੰਨਦਾ ਨਹੀਂ।
ਹੂੰ ਹੂੰ ਹੂੰ
ਬੇਸਿਕਲੀ ਲਾਲਚ ਆ ਇਹਨਾਂ ਦੇ, ਇਹਦੇ ਨਾਲ ਕੋਈ ਬੰਦੇ ਰਲੇ ਹੋਏ ਆ ਵੀ ਤੂੰ ਸਕੂਲ ਵਾਲਿਆਂ ਨੂੰ ਤੰਗ ਪਰੇਸ਼ਾਨ ਕਰ, ਇਹ ਤੈਨੂੰ ਪੈਸੇ ਦੇਣਗੇ।
ਹੂੰ
ਤਬਾਦਲਾ ਜਿਹੜਾ ਸਾਡਾ 40 ਇੱਕ ਸ਼ਾਇਦ ਮਰਲੇ ਆ, ਉਹਦਾ ਹੁੰਦਾ ਵੀ ਉਹ ਫਰੰਟ ਤੇ ਆਉਂਦਾ।
ਹੂੰ
ਦੇਖੋ ਸਾਡੀ ਜਗ੍ਹਾ ਇਹਦੇ ਕੋਲ, ਇਹਦੀ ਜਗ੍ਹਾ ਸਾਡੇ ਕੋਲ, ਐਂ ਹੀ ਆ ਨਾ।
ਹੂੰ ਹੂੰ।
ਤੁਹਾਨੂੰ ਦੱਸੀ ਇਹ ਗੱਲ ਕਿ ਨਹੀਂ ਇਹਨੇ?
ਨਹੀਂ, ਇਹ ਨਹੀਂ ਦੱਸਿਆ ਸਾਨੂੰ, ਤਾਂ ਉਹ ਇਹੀ ਕਹਿ ਰਹੇ ਨੇ ਵੀ ਨਹੀਂ।
ਇਹੀ ਰੌਲਾ ਨਾ ਵੱਡਾ, ਤਾਂ ਇਹੀ ਗੱਲ ਆ ਨਾ ਜੀ।
ਸੁਣੋ, ਸਾਨੂੰ ਉਹਨਾਂ ਨੇ ਜੋ ਦੱਸਿਆ, ਸਾਨੂੰ ਉਹਨਾਂ ਨੇ ਇਹ ਦੱਸਿਆ ਕਿ ਨਿਸ਼ਾਨਦੇਹੀ ਹੋਈ ਆ, ਨਿਸ਼ਾਨਦੇਹੀ ਦੇ ਮੁਤਾਬਕ ਜਿਹੜੀ ਕੰਧ ਅਸੀਂ ਢਾਈ ਆ, ਉਹ ਕਹਿੰਦੇ ਕੰਧ ਅਸੀਂ ਢਾਈ ਆ, ਉਹ ਕਹਿੰਦੇ ਕੰਧ ਉਹ ਸਾਡੀ ਜਗ੍ਹਾ ਦੇ ਵਿੱਚ ਇਹਨਾਂ ਨੇ ਕੀਤੀ ਸੀ ਥੋੜ੍ਹੇ ਦਿਨ ਪਹਿਲਾਂ, ਤੇ ਉਹ ਕਹਿੰਦੇ ਨਿਸ਼ਾਨਦੇਹੀ 'ਚ ਸਾਡੀ ਜਗ੍ਹਾ 'ਚ ਆਉਂਦੀ ਸੀ ਉਹ ਕੰਧ। ਤੇ ਦੂਸਰੀ ਗੱਲ ਉਹ ਕਹਿੰਦੇ ਕਿ ਜਿਹੜੀ ਨਿਸ਼ਾਨਦੇਹੀ ਕੀਤੀ ਆ ਮਹਿਕਮੇ ਨੇ, ਉਹ ਕਾਗਜ਼ ਦੀ ਕਾਪੀ ਉਹਨਾਂ ਨੇ ਸਾਨੂੰ ਦਿੱਤੀ ਆ। ਉਹ ਕਾਪੀ ਦੇ ਉੱਪਰ ਮੈਂ ਪੜ੍ਹ ਕੇ ਤੁਹਾਨੂੰ ਸੁਣਾਇਆ ਜੋ ਉਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਹੈ ਬਈ ਕਸ਼ਮੀਰ ਸਿੰਘ ਪੁੱਤਰ ਬਲਵੰਤ ਸਿੰਘ ਮੌਕਾ ਪਰ ਹਾਜ਼ਰ ਸਨ, ਪਰ ਦਸਤਖਤ ਕਰਨ ਤੋਂ ਇਨਕਾਰੀ।
ਚਲੋ ਉਹਨੇ ਦੇਖੋ ਆਪਦਾ ਪੱਖ ਦੇਣਾ, ਸਾਰੇ ਉਹਦੇ ਵਿੱਚ ਝੂਠ ਬੋਲਦਾ, ਉਹਦੇ ਤੇ ਇਹ ਵੀ ਲਿਖਿਆ ਹੋਇਆ ਵੀ ਇਹ ਜਿਹੜਾ ਕੋਈ ਪਰਮਾਨੈਂਟ ਨਹੀਂ, ਇਸ ਤਾਂ ਸਿਰਫ ਪ੍ਰਾਈਵੇਟ ਨਿਸ਼ਾਨਦੇਹੀ ਹੋਈ ਆ। ਉਹਨਾਂ ਨੇ ਲਿਖਾਇਆ, ਸਾਈਨ ਮੇਰੇ ਵੀ ਉਹਦੇ ਉੱਤੇ, ਮੈਂ ਦੇਖਿਆ ਸਾਡੇ ਕੋਲ ਕਾਗਜ਼ ਹੈਗਾ, ਅਸੀਂ ਉੱਥੋਂ ਕਢਾਈ ਅੰਦਰੋਂ ਜਿਹੜੀ ਕਾਪੀ ਦੀ ਨਕਲ ਕਢਾਈ ਆ।
ਨਹੀਂ ਜੀ, ਇਹਦੇ ਉੱਪਰ ਜਿਹੜੀ ਇਹਨਾਂ ਸਾਨੂੰ ਕਾਪੀ ਦਿੱਤੀ ਹੈ ਨਾ ਜੀ, ਉਹਦੇ ਉੱਪਰ ਨਕਲ ਦਫ਼ਤਰ ਡਿਪਟੀ ਕਮਿਸ਼ਨਰ ਦੀ ਸਟੈਂਪ ਲੱਗੀ ਹੋਈ ਹੈ ਜੀ, ਜਿਹੜੀ ਮੈਂ ਤੁਹਾਨੂੰ ਪੜ੍ਹ ਕੇ ਦੱਸ।
ਸਾਡੇ ਕੋਲ ਵੀ ਹੈਗੀ ਆ ਜੀ, ਇਹ ਡਿਪਟੀ ਕਮਿਸ਼ਨਰ ਦੀ ਹੁੰਦੀ ਨਹੀਂ ਤਾਂ ਤਹਿਸੀਲਦਾਰ ਦੀ ਹੁੰਦੀ ਹੈ।
ਹਾਂਜੀ, ਪਰ ਇਹਦੇ ਉੱਪਰ ਨਕਲ ਦਫ਼ਤਰ ਡਿਪਟੀ ਕਮਿਸ਼ਨਰ ਦੀ ਸਟੈਂਪ ਲੱਗੀ ਹੋਈ ਹੈ।
ਕੋਈ ਨਹੀਂ, ਮੈਂ ਨਾ ਜੀ ਮੈਂ ਇਸ ਟਾਈਮ ਹੈਗਾ ਬਠਿੰਡੇ, ਮੈਂ ਰਸਤੇ 'ਚ ਆ ਰਿਹਾ ਹਜੇ, ਮੈਂ ਆਪਦੇ ਘਰ ਜਾ ਰਿਹਾ।
ਚਲੋ ਠੀਕ ਹੈ ਸਰ, ਤੁਹਾਡਾ ਪੱਖ ਆ ਗਿਆ ਜੀ, ਤੁਹਾਡਾ ਪੱਖ ਆ ਗਿਆ ਸਾਰਾ।
ਤੇ ਮਤਲਬ ਹਾਂ ਸਪੋਕਸਮੈਨ
ਇੱਕ ਇਹਦਾ ਕੋਈ ਸਟੇ ਵੀ ਹੋਇਆ ਜੀ?
ਜਦੋਂ
ਇਹਦਾ ਕੋਈ ਕੋਰਟ ਨੇ ਸਟੇ ਵੀ ਕੀਤਾ ਹੋਇਆ ਜਗ੍ਹਾ ਦਾ ਜੀ?
ਤੇ ਜਿੱਦਣ ਇਹਨਾਂ ਨੇ ਪਲਾਨ ਹੀ ਇਸ ਹਿਸਾਬ ਨਾਲ ਕੀਤਾ ਹੋਇਆ ਬਖਸ਼ੀਸ਼ ਸਿੰਘ ਜੀ, ਤੁਸੀਂ ਆ ਕੇ ਜੇ ਟਾਈਮ ਹੋਇਆ ਤਾਂ ਕਿਤੇ ਆ ਜਾਓ।
ਜੀ।
ਇੱਕ ਤੁਸੀਂ ਮਤਲਬ ਅਸੀਂ ਵੀ ਪ੍ਰੈਸ ਨੂੰ ਸਾਰੇ ਨੂੰ ਸ਼ੁਰੂ ਤੋਂ ਹੀ ਪ੍ਰੈਸ ਨਾਲ ਹੀ ਡੀਲ ਕਰਦੇ ਹਾਂ।